ਜੀ ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ। ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ। ਸਾਰਿਆਂ ਨੂੰ ਸਤਿਕਾਰਯੋਗ ਨੂੰ ਪਤਾ ਕਿ ਜੋੜ ਮੇਲਾ ਚੱਲ ਰਿਹਾ 5, 6, 7 ਦਾ ਅੱਜ ਤੋਂ। ਤੇ ਜਿੰਨੀ ਵੀ ਸੰਗਤ ਜਾਣ ਵਾਲੀ, ਉਹਨੂੰ ਨਿਮਰਤਾ ਸਹਿਤ ਬੇਨਤੀ ਕਰਾਂਗਾ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ, ਉਸ ਸਥਾਨ ਤੇ ਜਾਣਾ ਤੇ ਨੀਵੇਂ ਹੋ ਕੇ ਜਾਇਓ ਜੀ। ਜਿਹੜੇ ਮੇਰੇ ਸਤਿਕਾਰਯੋਗ ਵੀਰ ਟਰੈਕਟਰ ਲੈ ਕੇ ਜਾਣਾ ਜਾਂ ਜਿੰਨਾ ਮੋਟਰਸਾਈਕਲ ਜਾਣੀ ਆ ਲੈ ਕੇ, ਹੁੱਲੜਬਾਜ਼ੀਆਂ ਨਾ ਕਰਿਓ ਜੇ। ਉਹ ਸਥਾਨ ਇਹੋ ਜਿਹਾ ਵੀ ਜੇ ਤੁਸੀਂ ਉੱਥੇ ਨੀਵੇਂ ਹੋ ਕੇ ਜਾਂਦੇ ਹੋ ਤੇ ਨੀਵਿਆਂ ਨੂੰ ਉੱਥੇ ਫਲ ਜ਼ਰੂਰ ਮਿਲਦਾ ਹੈ। ਹੁੱਲੜਬਾਜ਼ੀਆਂ ਕਰਕੇ ਜਾਓਗੇ ਤੇ ਫਿਰ ਚੰਗੀ ਗੱਲ ਨਹੀਂ ਯਾਰ। ਵੈਸੇ ਸਥਾਨ ਤੇ ਆਪਾਂ ਜਾਣਾ ਉਸ ਬਾਬਾ ਬੁੱਢਾ ਸਾਹਿਬ ਤੇ, ਤੇ ਇਤਿਹਾਸ ਆਪਾਂ ਸੁਣਦੇ ਆ ਸਾਰੇ ਵੀ ਜਿਹੜਾ ਨੀਵਾਂ ਹੋ ਕੇ ਜਾਂਦਾ, ਸਾਡੇ ਗੁਰੂ ਸਾਹਿਬ ਵੀ ਨੀਵੇਂ ਨਹੀਂ ਸੀ ਹੋ ਕੇ ਗਏ, ਰੱਥਾਂ ਤੇ ਗਏ ਸੀ ਤੇ ਉਹਨਾਂ ਨੂੰ ਦੁਬਾਰਾ ਮੁੜਨਾ ਪੈ ਗਿਆ ਸੀ। ਤੇ ਉਦੋਂ ਬਾਅਦ ਉਹ ਪੈਦਲ ਗਏ, ਨਿਮਰਤਾ ਦੇ ਨਾਲ ਗਏ ਤੇ ਉਹਨਾਂ ਨੂੰ ਨਿਮਰਤਾ ਦੇ ਨਾਲ ਜਾਂਦੇ ਆ। ਜਦੋਂ ਆਪਾਂ ਉੱਥੇ ਨੀਵੇਂ ਹੋ ਕੇ ਜਾਂਦੇ ਆ, ਉਸ ਸਥਾਨ ਤੋਂ ਜੋ ਮਰਿਆਦਾ ਪੂਰੀਆਂ ਹੁੰਦੀਆਂ। ਬੇਨਤੀ ਆ, ਬੇਨਤੀ ਨੂੰ ਪ੍ਰਵਾਨ ਕਰਨਾ। ਮੈਂ Lakhwinder sandhu, ਸੀਰ ਵਾਲੀ, ਬਲਾਕ ਸ੍ਰੀ ਮੁਕਤਸਰ ਸਾਹਿਬ। ਤੇ ਵਾਹਿਗੁਰੂ ਕਿਰਪਾ ਕਰੇ, ਤੁਹਾਡੀ ਜਾਣ ਵਾਲਿਆਂ ਦੀ ਯਾਤਰਾ ਗੁਰੂ ਲੇਖੇ ਲਾਵੇ।